ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਨਿੱਕੇ ਨਿੱਕੇ ਜਵਾਕਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਨੇ। ਅੱਜ ਕੱਲ੍ਹ ਦੇ ਜਵਾਕ ਇੰਨੇ ਤੇਜ਼ ਹੋ ਚੁੱਕੇ ਨੇ ਕਿ ਸਾਹਮਣੇ ਵਾਲੇ ਨੂੰ ਗੱਲ ਤੱਕ ਨਹੀਂ ਆਉਣ ਦਿੰਦੇ। ਤੇ ਹੁਣ ਆ ਇੱਕ ਨਿੱਕੇ ਜਿਹੇ ਸਰਦਾਰ ਮੁੰਡੇ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਮੁੰਡੇ ਨੂੰ ਨਾ ਇਸ ਦੇ ਮੰਮੀ ਡੈਡੀ ਪੀਜ਼ਾ ਖਵਾਉਣ ਲਈ ਬਾਹਰ ਲੈ ਕੇ ਜਾਂਦੇ ਨੇ ਤੇ ਪੀਜ਼ਾ ਜਿਵੇਂ ਹੀ ਇਸ ਨੂੰ ਖਾਣ ਲਈ ਦਿੱਤਾ ਜਾਂਦਾ ਆ ਤਾਂ ਇਹ ਇੱਕ ਪੀਜ਼ੇ ਦਾ ਪੀਸ ਚੱਕ ਕੇ ਜਦੋਂ ਟੇਸਟ ਕਰਦਾ ਆ ਤਾਂ ਇਸ ਨੂੰ ਇੱਕਦਮ ਬਹੁਤ ਹੀ ਜ਼ਿਆਦਾ ਗੁੱਸਾ ਆ ਜਾਂਦਾ ਆ ਤੇ ਫਿਰ ਵੇਖੋ ਇਹ ਕਿਵੇਂ ਫਰਾਟੇਦਾਰ ਗਾਲਾਂ ਕੱਢਣ ਲੱਗ ਜਾਂਦਾ ਆ। ਇਸ ਦੇ ਘਰ ਵਾਲੇ ਇਸ ਨੂੰ ਬਥੇਰਾ ਚੁੱਪ ਕਰਾਉਂਦੇ ਨੇ ਕਿ ਚੁੱਪ ਕਰ ਜਾ, ਪਰ ਇਹ ਕਿੱਥੇ ਟਲਦਾ ਆ ਪਤੰਦਰ। ਇਸ ਵੀਡੀਓ ਨੂੰ ਪੂਰਾ ਵੇਖਣ ਤੋਂ ਬਾਅਦ ਸੱਚੀ ਤੁਹਾਡਾ ਵੀ ਹਾਸਾ ਨਹੀਂ ਰੁਕਣਾ, ਇਸ ਦੀ ਪੂਰੀ ਗਰੰਟੀ ਹੈ।
ਕਿਹੜੇ ਭੈਣ ਚੋਦ ਨੇ ਬਣਾਇਆ, ਲੂਣ ਤੇ ਪਾਇਆ। ਕਿਹੜੇ ਭੈਣ ਚੋਦ ਨੇ ਬਣਾਇਆ, ਲੂਣ ਤੇ ਪਾਇਆ।
ਇਹਨੇ ਬਣਾਇਆ।
ਸੱਚੀ ਗੱਲ ਦੱਸੀ ਨਾ ਤੁਹਾਡੇ। ਮੈਂ ਵੀ ਖਾਊਂਗਾ, ਇਹਨੇ ਵੀ ਖਾਧਾ ਵਾ।